ਅੱਜ ਦਿਨ ਦਿਹਾੜੇ ਨਿਹੰਗਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਦੇ ਕਿ ਜ਼ਿਲ੍ਹਾ Tarn Taran ਦੇ ਪੱਟੀ ਸ਼ਹਿਰ ਤੋਂ ਇਹ ਜਿਹੜੀ ਵਾਰਦਾਤ ਹੈ ਸਾਹਮਣੇ ਆਈ ਹੈ, ਜਿਸ ਦੇ ਵਿੱਚ Nihang ਬਾਣੇ ਵਿੱਚ ਆਏ ਕੁਝ ਨਿਹੰਗਾਂ ਦੇ ਵੱਲੋਂ ਵਾਰਡ ਨੰਬਰ ਛੇ ਦੇ ਵਿੱਚ ਇੱਕ ਵਿਅਕਤੀ ਜਿਸ ਦਾ ਨਾਮ ਛੰਮੀਪੁਰੀ ਦੱਸਿਆ ਜਾ ਰਿਹਾ, ਉਸ ਨੂੰ ਬੁਰੀ ਤਰੀਕੇ ਦੇ ਨਾਲ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਦੋ ਨੌਜਵਾਨ ਹੋਰ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਰਨਪੁਰੀ ਹੈ ਤੇ ਇੱਕ ਰਾਜਨਪੁਰੀ ਸ਼ਾਮਿਲ ਨੇ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਦੁਪਹਿਰ ਦੁਪਹਿਰ ਦਾ ਟਾਈਮ ਸੀ ਜਦੋਂ ਕੁਝ Nihang ਬਾਣੇ ਦੇ ਵਿੱਚ ਆਏ ਨੇ ਤਾਂ ਨਿਹੰਗਾਂ ਨੇ ਛੰਮੀਪੁਰੀ ਦੇ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਝਗੜਾ ਸ਼ੁਰੂ ਕਰ ਦਿੱਤਾ ਤੇ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਤਿੰਨ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਪੱਟੀ ਹਸਪਤਾਲ ਲਿਜਾਇਆ ਗਿਆ, ਜਿੱਥੇ ਛੰਮੀਪੁਰੀ ਦੀ ਮੌਤ ਹੋ ਗਈ ਹੈ, ਜਦਕਿ ਬਾਕੀਆਂ ਦਾ ਇਲਾਜ ਚੱਲ ਰਿਹਾ। ਸੋ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਹਮਲਾ ਕਰਨ ਵਾਲੇ ਸੱਤ ਲੋਕ ਸਨ, ਜਿਨ੍ਹਾਂ ਸਾਰਿਆਂ ਤੇ ਪੁਲਿਸ ਬਣਦੀ ਕਾਰਵਾਈ ਕਰੇ। ਹਾਲਾਂਕਿ ਪਰਿਵਾਰ ਦਾ ਦਾਅਵਾ ਹੈ ਕਿ ਪੈਸਿਆਂ ਦਾ ਲੈਣ ਦੇਣ ਪੂਰਾ ਹੋ ਚੁੱਕਿਆ ਸੀ ਅਤੇ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋ ਗਿਆ ਸੀ। ਇਸ ਮੌਕੇ ਐਸਐਚਓ ਜਸਪਾਲ ਸਿੰਘ ਥਾਣਾ ਸਿਟੀ ਪੱਟੀ ਨੇ ਦੱਸਿਆ ਕਿ ਕੁਝ ਵਿਅਕਤੀਆਂ ਦਾ ਛੰਮੀਪੁਰੀ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਜੋ ਕਿ ਇੱਕ ਲੱਖ ਪਚੱਤਰ ਹਜ਼ਾਰ ਸਨ ਅਤੇ ਉਸੇ ਦੇ ਚਲਦੇ ਅੱਜ ਇਹਨਾਂ ਨਿਹੰਗਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਇਸ ਮੌਕੇ ਜ਼ਿਲ੍ਹੇ ਦੇ ਐਸਐਸਪੀ ਅਸ਼ਵਨੀ ਕੁਮਾਰ ਵੀ ਘਟਨਾ ਸਥਾਨ ਤੇ ਪੁੱਜੇ ਨੇ, ਜਿਸ ਵਿੱਚ ਪੀੜਤ ਪਰਿਵਾਰ ਅਤੇ ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਤਾਂ ਨਾਅਰੇਬਾਜ਼ੀ ਕਰਦੇ ਸਮੇਂ ਜਦੋਂ ਐਸਐਸਪੀ ਉੱਥੇ ਮੌਕਾ ਦੇਖੇ ਬਗੈਰ ਹੀ ਚਲੇ ਗਏ ਨੇ।
ਵੀਰ ਜੀ, ਕੀ ਨਾਮ ਆਪਣਾ?
ਕਰਨਪੁਰੀ।
ਹੈਂ?
ਕਰਨਪੁਰੀ।
ਕਰਨ ਜੀ, ਕੀ ਗੱਲ ਹੋਈ ਆ?
ਇਹ Nihang Singh ਪੰਜ ਸੱਤ ਆ ਗਏ, ਆਪਣੇ ਘਰੇ ਗਲ ਪਏ ਆ ਗਏ। ਪਰਮਿੰਦਰ ਸਿੰਘ ਵਲਟੋਹੇ ਦਾ ਖਡੂਰ ਸਾਹਿਬ ਰਹਿੰਦਾ, ਗੋਇੰਦਵਾਲ ਸੋਰੀ ਗੋਇੰਦਵਾਲ ਰਹਿੰਦਾ ਜੇਲ੍ਹ ਦੇ ਪਿੱਛੇ। ਅਸੀਂ ਅੱਜ ਤੋਂ ਦਸ ਦਿਨ ਪਹਿਲਾਂ ਉਹਨੂੰ ਕਹਿ ਕੇ ਵੀ ਆਏ ਕਿ ਅਸੀਂ ਪੈਸੇ ਦੇ ਤੇ ਰਾਜੀਨਾਮਾ ਹੋ ਗਿਆ। ਫਿਰ ਦਸ ਤੋਂ ਪੰਦਰਾਂ ਬੰਦੇ ਲੈ ਕੇ ਇਨੋਵਾ ਲੈ ਕੇ ਆ ਗਿਆ ਸਾਡੇ ਘਰੇ, ਕਿਰਪਾਨਾਂ ਲੈ ਕੇ। ਠੀਕ ਹੈ ਜੀ। ਤੇ ਮੈਂ ਬਾਜ਼ਾਰ ਗਿਆ, ਡੈਡੀ ਨੇ ਮੈਨੂੰ ਫੋਨ ਕੀਤਾ, ਕਰਨ ਪੁੱਤ ਘਰੇ ਆਏ, ਇਸ ਤਰ੍ਹਾਂ ਬਾਰਾਂ ਤੇਰਾਂ ਬੰਦੇ ਆਏ। ਤੇ ਮੈਂ ਉਸੇ ਵੇਲੇ ਆ ਗਿਆ ਘਰੇ ਤੇ ਆਉਂਦਿਆਂ ਨੂੰ ਤੂੰ ਤੂੰ ਮੈਂ ਮੈਂ ਹੁੰਦੀ, ਅਮਨ ਵੀ ਮੇਰਾ ਭਰਾ ਤੇ ਦੋ ਤਿੰਨ ਜਣੇ ਆਈ ਬਸ, ਉਹ ਹੀ ਬਾਰਾਂ ਤੇਰਾਂ ਜਣੇ, ਉਹ ਬਾਰਾਂ ਤੇਰਾਂ ਜਣੇ ਇਨੋਵਾ ਤੇ ਪੂਰੀ ਤਿਆਰੀ ਨਾਲ ਆਏ, ਕਿਰਪਾਨਾਂ ਕਿਰਪੂਨਾਂ ਲੈ ਕੇ। ਤੁਹਾਨੂੰ ਪਤਾ ਨਹੀਂ ਸਾਡੇ ਕੋਈ ਸੰਦ ਨਹੀਂ ਹੈਗਾ। ਤੇ ਉਹ ਜਦੋਂ ਉਹਨਾਂ ਨੇ ਗੁੱਟ ਵੱਟਿਆ, ਫੇਰ ਅਸੀਂ ਇਨੋਵਾ ਦੇ ਸ਼ੀਸ਼ੇ ਭੰਨੇ ਤੇ ਫੇਰ ਉਹ ਅੱਗੇ ਲਾ ਕੇ ਇੱਟਾਂ ਉੱਟਾਂ ਮਾਰ ਕੇ ਭੱਜ ਗਏ।
ਕੀ ਕਾਹਦੀ ਕਿਹੜੀ ਗੱਲੋਂ ਝਗੜਾ ਹੋਇਆ ਇਹਨਾਂ ਨਾਲ?
ਕੋਈ ਝਗੜਾ ਨਹੀਂ, ਕੋਈ ਐਵੇਂ ਨਜਾਇਜ਼ ਪੈਸੇ ਮੰਗਦਾ, ਫਰੋਤੀ ਲੈਂਦਾ ਸਾਡੇ ਕੋਲ।
ਕਾਹਦੀ ਫਰੋਤੀ ਹੈ?
ਐਵੇਂ ਪੈਸੇ ਕਿ ਫਿਰ ਮੈਨੂੰ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਦੋ। ਇੱਕ ਲੱਖ।
ਅੱਛਾ, ਤੁਸੀਂ ਕੰਮ ਕਾਹਦਾ ਕਰਦੇ ਹੋ?
ਆਪਣਾ ਡੇਅਰੀ ਦਾ, ਨਾਲ ਮੋਬਾਈਲਾਂ ਦੀ ਦੁਕਾਨ, ਨਾਲ ਕਰਿਆਨੇ ਦੀ ਦੁਕਾਨ।
ਅੱਛਾ।
ਇਹ Nihang Singh ਮਜਬੀ ਸਿੱਖਾਂ ਦਾ ਵਾ ਤੇ ਇੱਕ ਲੱਖ ਪਝੱਤਰ।
ਕਹਿੰਦਾ ਮੇਰੇ ਖਾਤੇ 'ਚ ਪਾਓ, ਨਹੀਂ ਤਾਂ ਮੈਂ ਤੁਹਾਡੇ ਟੱਬਰ ਨੂੰ ਅੱਗ ਲਾ।
ਹੁਣ ਡੈਥ ਕਿਹਦੀ ਹੋਈ ਆ?
ਮੇਰੇ ਪਿਓ ਦੀ।
ਕੀ ਗੁੱਟ ਵੱਧਿਆ ਸੀ?
ਕੋਟ ਵੱਢਿਆ ਤੇ ਹਸਪਤਾਲ ਵਾਲਿਆਂ ਨੇ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਦਵਾਈ ਲੈ ਗਏ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ। ਮਤਲਬ ਕਿ ਗੱਲਾਂ ਬਾਤਾਂ ਕਰਦੇ, ਖੂਨ ਨਾ ਚੜਨ ਕਰਕੇ।
ਤੁ- ਤੁਹਾਡਾ ਕੀ ਤੁਹਾਡੇ ਨਾਲ ਕੀ ਹੋਇਆ?
ਮੇਰਾ ਨਾਂ ਕਰਨਪੁਰੀ, ਮੇਰੇ ਦੇ ਦਾਤਰ ਮਾਰਿਆ।
ਨਹੀਂ ਨਹੀਂ, ਤੁਹਾਡੇ ਹੱਥ ਤੇ?
ਹਾਂਜੀ, ਖੱਬੇ ਭਾਈ।
ਠੀਕ ਹੈ। ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਦੀ ਕਾਰਵਾਈ ਕਰੀ ਕੀਤੀ ਜਾਵੇ। ਪਰ ਮੈਨੂੰ ਉਹ ਹੈਗੇ ਨੌ ਤੋਂ ਦਸ ਜਣੇ ਹੀ।
ਕਿੰਨੇ ਜਾਣੇ ਹੋਣਗੇ ਟੋਟਲ? ਤੇ ਮਹੱਲੇ ਮੁਹੱਲੇ ਵਾਲੇ ਕੇ ਛੜਾਇਆ?
ਮਹੱਲੇ ਵਾਲਿਆਂ ਨੂੰ ਪਤਾ ਨਹੀਂ ਹੁੰਦੇ ਜਾਂਦੇ, ਜਦੋਂ ਦੋ ਮਿੰਟ ਬੈਠੇ ਆਈ ਕਿਹਾ ਚਾਹ ਪਾਣੀ ਪੀਓ, ਘਰੇ ਬਹੋ, ਉਹਨਾਂ ਹੁੰਦੇ ਕਿਰਪਾਨਾਂ ਕੱਢ ਕੇ ਕਹਿੰਦੇ ਗਲੀ 'ਚ ਬੱਚੋ, ਗਲੀ 'ਚ ਬੱਚੋ, ਤੁਹਾਡੇ ਘਰ ਦੇ ਅੱਗ ਲਾ ਲਾ ਕਰਦਾ ਕਰਦਾ ਸਾਰਾ ਕੁਝ ਕਰਦਾ।
ਅੱਛਾ, ਠੀਕ।
ਗੱਲ ਹੋਈ ਆ?
ਘਰ ਆ ਗਏ ਆ, Nihang ਪੈ ਗਏ ਆ ਤੇ ਆਹ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
Nihang Singh ਕੀ ਪੰਜ ਛੇ ਸੱਤ ਸੱਤ Nihang, ਸੱਤ Nihang ਆਏ ਜੋ।
ਸੱਤ ਜਾਣੇ ਸੀ। ਕੁਲਵਿੰਦਰ ਸਿੰਘ।
ਪ- ਪਤਾ ਲੱਗਾ ਉਹਨਾਂ ਦਾ ਕੌਣ ਆ?
ਹਾਂ, ਬਲਟੋਏ ਦਾ।
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ ਕਿਸੇ ਨਾਲ, ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ Nihang ਨੇ।
ਸਾਰੀਆਂ ਵੀਡੀਓਗ੍ਰਾਫੀ ਹੋਈ
ਆਹ
ਕੀ ਮਾਰਿਆ ਕੀ?
ਹੈ।
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ ਦੋ ਟੋਟੇ ਹੋ ਗਏ ਉਹ।
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ।
ਆਹ ਵੇਖ ਇੱਧਰ ਆ, ਮੇਰਾ ਅੰਗੂਠਾ ਲਾਤਾ।
ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ?
ਮਾਰ ਗਏ ਆ,
ਮਾਰ ਗਏ, ਹਾਂ, ਮਾਰ ਕੇ ਗਏ ਆ। ਹਾਂ, ਤੇ ਆਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ, ਕੋਈ ਆ ਗਿਆ ਵੜਿਆ ਹੀ ਨਹੀਂ। ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਮੇਰਾ ਨਾਮ ਅਮਨਪੁਰੀ ਹੈ ਜੀ ਤੇ
ਇੱਕ ਮਿੰਟ ਖਲੋਇਓ।
ਜਿਨ੍ਹਾਂ ਤੇ ਹਮਲਾ ਹੋਇਆ ਇਹਨਾਂ ਦਾ ਨਾਂ ਕੀ? ਇਹ ਮੇਰੇ ਚਾਚਾ ਜੀ ਆ ਸ਼ੰਮੀਪੁਰੀ। ਸੱਤ Nihang ਆਏ ਆ ਵੀਰ ਜੀ, ਚੋਲੇ ਪਾ ਕੇ ਚੋਲੇ ਪਾ ਕੇ ਆਏ। ਉਹਨਾਂ ਨੂੰ ਅੰਦਰ ਘਰੇ ਬੈਠੇ ਬਿਠਾਇਆ ਸੀ ਕਿ ਬਹਿ ਕੇ ਗੱਲ ਕਰੋ, ਬਹਿ ਕੇ ਕਿਸੇ ਨੇ ਨਹੀਂ ਮੰਨੀ। ਉਹ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਵੀ ਨਹੀਂ ਕੀਤੀ। ਥਾਣੇ ਆਇਆ, ਥਾਣੇ ਨੇ ਕਾਰਵਾਈ ਕੀਤੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਹਸਪਤਾਲ ਦਾ ਡਾਕਟਰ ਅਜੇ ਤੱਕ ਮਰਿਆ ਨਹੀਂ। ਆ ਗਲੂਕੋਜ਼ ਆ ਗਿਆ ਮਰੇ ਨੂੰ, ਕਾਰਵਾਈ ਕਰ ਲਓ ਜਿਹੜਾ ਪਿਆ।
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ। ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ Nihang ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ। ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ ਚ ਗਏ ਹੋਰ ਨੂੰ ਵੱਢੂਗੇ। ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ ਜ਼ਖਮੀ ਹੋਏ?
ਸੱਤ ਜਾਣੇ ਸੀ ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ Nihang ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕਰਨਾ।
ਨਹੀਂ ਨਹੀਂ, ਜਿਹੜੇ ਜ਼ਖਮੀ ਜਿਹੜੇ ਜਿਹੜੇ ਜ਼ਖਮੀ ਜਿਹੜੇ ਜ਼ਖ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤੇ ਨਹੀਂ ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ ਭਤੀਜਾ ਚਾਚੇ ਦਾ ਮੁੰਡਾ,
ਉਹ ਵੀ ਜ਼ਖਮੀ ਸਾਰਾ ਵੱਢਿਆ ਉਹ ਵੀ।
ਸਾਰੇ ਪੱਟੀ ਦੇ ਹੀ ਆ?
ਪੱਟੀ ਦੇ ਹੀ ਆ।
ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਦੁਕਾਨ ਜਾਣ ਕੇ ਗੱਲ ਪਏ ਆ?
ਡਕਾ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗੱਲ ਕਾਹਦਾ ਪਏ ਆ।
ਘਰੇ ਜਾਣ ਕੇ ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ।
ਨਿਹੰਗਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਬੰਦਿਆਂ ਦੇ ਉੱਪਰ, ਕੀ ਮਾਮਲਾ ਸਾਰਾ?
ਇਹ ਸਰ ਮਾਮਲਾ ਹੈ ਕਿ ਗੂਗਲ ਪੇ ਦੇ ਕੋਈ ਪੈਸੇ ਪੂਏ ਨਾਲ ਝਗੜਾ ਜੀ ਇਹਨਾਂ ਦਾ। ਹੂੰ ਇਹਨਾਂ ਦੇ ਘਰ ਆਏ ਸੀ Nihang Nihang ਪਰਮਿੰਦਰ ਸਿੰਘ ਜੀ ਇੱਕ ਜੀ, ਇੱਕ ਨਿਸ਼ਾਨ ਸਿੰਘ ਜੀ।
ਕੌਣ ਆਇਆ ਘਰ ਇਹਨਾਂ ਦੇ ਸਰ? ਹਾਂਜੀ।
ਹਾਂਜੀ, ਉਹ ਮੁੜ ਕੇ ਨਾਲ ਤਕਰਾਰ ਹੋ ਗਿਆ ਉੱਥੇ ਜੀ। ਉੱਥੇ ਇਹਨਾਂ ਨੇ ਕਿਰਪਾਨ ਨਾਲ ਗੁੱਟ ਵੱਢਤਾ ਜੀ। ਇਹਦੇ ਬਾਅਦ ਚ ਇਹਨਾਂ ਨੇ ਹਸਪਤਾਲ ਲੈ ਆਂਦਾ ਜੀ ਇਹਨੂੰ। ਹਾਂਜੀ, ਬਾਅਦ ਬਾਅਦ ਹੋਇਆ ਜੀ।
ਹਾਂਜੀ।
ਹਾਂਜੀ, ਹਸਪਤਾਲ ਜੀ।
ਹਸਪਤਾਲ ਲਿਆ ਕੇ ਕੀ ਗੱਲ? ਹਸਪਤਾਲ ਕੀ ਗੱਲਬਾਤ ਹੋਈ?
ਹਸਪਤਾਲ।